ਇਹ ਸਾਡੇ ਮਾਝੂ ਐਸਐਸਪੀ ਜੀ ਉਤੀ ਜਦੋਂ ਬੈਂਸ ਜੀ ਵੱਲੋਂ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਜਿਹੜੇ ਕਸ ਆਪਰੇਸ਼ਨ ਚੱਲਦੇ ਨੇ ਕੱਲ ਕਸ ਆਪਰੇਸ਼ਨ ਦੇ ਦੌਰਾਨ ਸਾਡੇ ਜਿਹੜੇ ਐਸਐਚਓ ਮਸ਼ਗੋੜਾ ਸਕਸ ਰਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਪੀਐਸੀ ਹਾਕਮ ਸਿੰਘ ਤੇ ਇਹ ਅਸੀਂ ਪਵਨ ਜੀ ਇਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਦੇ ਲਗਨ ਦੇ ਨਾਲ ਜਿਹੜਾ ਕੰਮ ਕੀਤਾ ਹੈ ਕਸ ਦੇ ਵਿੱਚ ਕਸ ਆਪਰੇਸ਼ਨ ਦੇ ਦੌਰਾਨ ਇਹਨਾਂ ਨੇ ਦੋ ਮੁੰਲਿਆਂ ਜਿਹੜੇ ਆ ਜਿਹੜੇ ਲਿਸਟਡ ਬੰਦੇ ਸੀ ਦੀਪਕ ਦੀਪਾ ਜਿਹੜਾ ਪਟੀਆਂ ਦਾ ਤੇ ਜਸ਼ਨਪੀ ਜਸ਼ਨ ਇਹ ਵੀ ਪਟੀਆਂ ਪੰਡ ਦੇ ਰਹਿਣ ਵਾਲੇ ਸੀ ਇਹਨਾਂ ਦੋਨਾਂ ਕੋਲੋਂ 15 ਗ੍ਰਾਮ ਹੈਰੋਇਨ ਤੇ 97000 ਰੁਪਏ ਦੀ ਡਰੱਗ ਮਨੀ ਹੈ ਉਹ ਬਰਾਮਦ ਕੀਤੀ ਹੈ ਦੋਨੇ ਮੁਲਜ਼ਮ ਜਿਹੜੇ ਆ ਇਹ ਅਰੈਸਟ ਕਰ ਲਏ ਗਏ ਆ ਕਿਉਂਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਬਾਰ-ਬਾਰ ਜਿਹੜੀ ਇਹ ਇਹ ਬਹੁਤ ਜ਼ੋਰ ਨਾਲ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਨਸ਼ਾ ਸਦਾਗਰਾਂ ਦੇ ਤੇ ਨਸ਼ਾ ਤਸਕਰਾਂ ਦੇ ਤੇ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਖਿਲਾਫ ਇਸੇ ਲੜੀ ਦੇ ਤਹਿਤ ਜਿਹੜੇ ਕਾਸ ਆਪਰੇਸ਼ਨ ਹਰ ਰੋਜ਼ ਜਾਰੀ ਰਹਿਣਗੇ ਤੁਹਾਡੇ ਜਿਹੜੀ ਇਹ ਮੈਂ ਜਿਹੜੇ ਬਾੜੇ ਅਨਸਰ ਆ ਉਹਨਾਂ ਨੂੰ ਚਤਾਵਨੀ ਦੇਣਾ ਚਾਹਣਾ ਕਿ ਜਿਆਦਾ ਸਾਡਾ ਏਰੀਆ ਛੱਡ ਜਨ ਨਹੀਂ ਦਾ ਬਿਲਕੁਲ ਸ਼ਕਤੀ ਨਾਲ ਨਜਿੱਠਿਆ ਜਾਊਗਾ ਇਹਦੇ ਨਾਲ ਨਾਲ ਇਹ ਵੀ ਮੈਨੂੰ ਵਾਰਨਿੰਗ ਦੇਣੀ ਚਾਹਣਾ ਹੈ ਵੀ ਜੋ ਇਹ ਪਹਿਲਾਂ ਵੀ ਦੋ ਤਿੰਨ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀ ਜਿਹੜੀਆਂ ਅਟੈਚ ਕਰਾਨੀਆਂ ਹੈ ਪ੍ਰੋਪਰਟੀਆ ਹੁਣ ਵੀ ਅਸੀਂ ਅਟੈਚ ਕਰਾਵਾਂਗੇ ਤੇ ਕਾਨੂੰਨੀ ਤਰੀਕੇ ਨਾਲ ਜਿਹੜੀ ਇਲੀਗਲ ਇਹਨਾਂ ਦਾ ਕੋਈ ਮਕਾਨ ਵਗੈਰਾ ਹੀ ਬਣਾਏ ਹੋਣਗੇ ਉਹ ਵੀ ਸੰਬੰਧਤ ਅਥਾਰਟੀਆਂ ਨੂੰ ਦੇਖ ਕੇ ਉਹਨਾਂ ਦੀ ਡੈਮੋਲੇਸ਼ਨ ਤੱਕ ਜਾਵਾਂਗੇ ਇਹ ਕਿੱਥੋਂ ਲੈ ਕੇ ਆ ਰਹੇ ਹੋ ਕੁਝ ਪਤਾ ਨਹੀਂ ਇਹ ਸਾਡਾ ਜਿਹੜਾ ਅਕਾਲੀ ਰੈਸਟ ਕੀਤੇ ਇਹਦਾ ਅਜੇ ਮਾਰ ਲਗਾ ਦਰਾਨੇ ਦੀ ਥੋੜੇ ਨਾਲ ਬਾਅਦ ਚ ਸ਼ੇਅਰ ਕਰਨਾਗੇ ਕਿਉਂਕਿ ਅਸੀਂ ਅਗਲੀ ਕੜੀ ਤੱਕ ਵੀ ਪਹੁੰਚਣਾ ਸਰ ਪਹਿਲਾਂ ਵੀ ਮਾਮਲਾ ਹੈਗਾ ਕੋਈ ਇਹਨਾਂ ਦੇ ਉੱਤੇ ਤਾਂ ਆਹ ਪਹਿਲੇ ਵੀ ਹੈ ਇੱਕ ਬੰਦਾ ਦਿਖਾਉ ਹੈਗੇ ਨਸ਼ਿਆਂ ਦਾ ਹੀ ਆ ਸਰ ਉਹ ਵੀ ਕੁਝ ਨਸ਼ਾ ਲੈਣਾ ਕਿੰਨਾ ਕਿੰਨਾ ਬਰਾਮਣ ਹੋਇਆ ਜੀ ਇਹਦੇ ਕੋਲੋਂ ਦੀਪਕ ਕੋਲੋਂ 6 ਗ੍ਰਾਮ ਹੈ ਤੇ ਜਸਮੀਤ ਕੋਲੋਂ 9 ਗ੍ਰਾਮ ਤੇ 97 ਜਗ ਡਰਗ ਮਿਲੀਆਂ। ਇਹ ਸਰ ਕਿੱਥੇ ਇਹ ਸੇਲ ਕਿੱਥੇ ਕਰਦੇ ਸੀ ਆਪਣੇ ਏਰੀਆ 'ਚ ਹੀ ਜਾਂ ਕਿਦਾਂ? ਤੇ ਲੋਕਲ ਆਪਣਾ ਤੇ ਕੁੰਗਲਾਂ ਦਾ ਦੋਨੋਂ ਏਰੀਆ ਦੇ ਵਿੱਚ ਹੀ। ਕੋਈ ਇਹ ਵੀ ਸਰ ਇਹ ਤਫਦੀਸ਼ 'ਚ ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਉਂਦੇ ਸੀ ਜਾਂ ਕਿਦਾਂ? ਨਹੀਂ ਇਹ ਅਸੀਂ ਤੁਹਾਨੂੰ ਦੱਸਿਆ ਇਹ ਏ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਸਾਰਾ ਜਿੱਥੋਂ ਲੈ ਕੇ ਆਉਂਦੇ ਤੇ ਜਿੱਥੇ ਅੱਗੇ ਵੇਚਦੇ ਸਾਰਿਆਂ ਨੂੰ ਹੀ ਰੌਂਡ ਅਪ। ਖੁਦ ਵੀ ਹੈਗੇ ਨੇ ਸਰ ਨਸ਼ਾ ਕਰਨ ਦੇ ਆਦੀ ਆ ਕਿਦਾਂ? ਇਹਦਾ ਡਰ ਟੈਸਟ ਹੋਊਗਾ ਤੇ ਚੈੱਕ ਹੋਊਗਾ।